ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਕਰਨ ਤੇ ਤੁਸੀਂ ਦੇਖ ਰਹੇ ਹੋ Panj Pani Tv. ਜੇ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਤੇ ਤੁਸੀਂ ਮੋਟਰ ਵਹੀਕਲ ਚਲਾ ਰਹੇ ਹੋ ਤਾਂ ਹੁਣ ਸਾਵਧਾਨ ਹੋ ਜਾਓ, ਕਿਉਂਕਿ ਪੰਜਾਬ ਸਰਕਾਰ ਨੇ ਕੁਝ ਸ਼ਰਤਾਂ ਲਾਗੂ ਕੀਤੀਆਂ ਨੇ। ਇਸ ਵਾਸਤੇ ਸ਼ਰਤਾਂ ਪਹਿਲਾਂ ਤੋਂ ਲਾਗੂ ਸੀ, ਪਰ ਉਹਨਾਂ ਨੂੰ ਸਖਤੀ ਨਾਲ ਹੁਣ ਇੰਪਲੀਮੈਂਟ ਕੀਤਾ ਜਾਊਗਾ। ਕੱਲ੍ਹ ਯਾਨੀ ਕਿ ਇੱਕ ਅਗਸਤ ਤੋਂ ਇਹ ਸ਼ਰਤਾਂ ਲਾਗੂ ਨੇ। ਪੰਜਾਬ ਸਰਕਾਰ ਨੇ ਬਕਾਇਦਾ ਪੱਤਰ ਭੇਜ ਕੇ ਸਕੂਲਾਂ ਵਿੱਚ, ਕਾਲਜਾਂ ਵਿੱਚ ਤੇ ਹੋਰ ਅਦਾਰਿਆਂ ਵਿੱਚ ਇਸ ਬਾਰੇ ਹਦਾਇਤਾਂ ਦਿੱਤੀਆਂ ਨੇ ਕਿ ਜੇ ਤੁਸੀਂ ਅਠਾਰਾਂ ਸਾਲ ਤੋਂ ਘੱਟ ਹੋ ਤੇ ਮੋਟਰ ਵਹੀਕਲ ਚਲਾਉਂਦੇ ਹੋ ਤਾਂ ਉਹਦੇ ਵਾਸਤੇ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ, ਕਿਹੜੀਆਂ-ਕਿਹੜੀਆਂ ਸ਼ਰਤਾਂ ਦੇ ਅਧੀਨ ਤੁਸੀਂ ਚਲਾ ਸਕਦੇ ਹੋ। ਜੇਕਰ ਉਹਨਾਂ ਸ਼ਰਤਾਂ ਦਾ ਉਲੰਘਣ ਕੀਤਾ ਜਾਂਦਾ ਹੈ ਤਾਂ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਪੈ ਸਕਦਾ ਹੈ ਤੇ ਤੇ ਬੱਚੇ ਦੇ ਮਾਪਿਆਂ ਨੂੰ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ। ਤਾਂ ਤਮਾਮ ਜਾਣਕਾਰੀ ਇਸ ਬਾਰੇ ਤੁਹਾਨੂੰ ਦਵਾਂਗੇ, ਸਾਡੇ ਨਾਲ ਬਣੇ ਰਹੋ। ਅਸੀਂ ਗੱਲ ਕੀਤੀ ਹੈ ਮੈਡਮ ਪੂਨਮ ਸਿੰਘ ਜੀ, ਜਿਹੜੇ ਪੀ ਸੀ ਐਸ ਹੈ ਬਠਿੰਡਾ ਦੇ ਆਰ ਟੀ ਏ, ਉਹਨਾਂ ਨੇ ਇਸ ਬਾਰੇ ਤਮਾਮ ਜਾਣਕਾਰੀ ਦਿੱਤੀ ਹੈ ਕਿ ਕਿਸ ਸ਼ਰਤ ਤੇ, ਕਿੰਨਾ ਸ਼ਰਤਾਂ ਦੇ ਤਹਿਤ, ਕਿੰਨਾ ਸ਼ਰਤਾਂ ਦੇ ਅਧੀਨ ਤੁਸੀਂ ਮੋਟਰ ਵਹੀਕਲ ਚਲਾ ਸਕਦੇ ਹੋ। ਇਲੈਕਟ੍ਰਿਕ ਸਕੂਟੀਆਂ ਦੀ ਵੀ ਗੱਲ ਕਰਾਂਗੇ। ਇਲੈਕਟ੍ਰਿਕ ਸਕੂਟੀਆਂ ਬਾਰੇ ਆਮ ਤੌਰ ਤੇ ਏਜੰਸੀਆਂ ਵਾਲੇ ਸਾਨੂੰ ਕਹਿੰਦੇ ਆ ਕਿ ਇਹਦੇ ਵਾਸਤੇ ਆਰ ਸੀ ਦੀ ਲੋੜ ਨਹੀਂ, ਕੋਈ ਵੀ ਚਲਾ ਸਕਦਾ ਹੈ, under age ਚਲਾ ਸਕਦਾ ਹੈ। ਪਰ ਬਣੇ ਰਹੋ ਵੀਡੀਓ ਤੇ, ਤੁਹਾਨੂੰ ਦੱਸਾਂਗੇ ਤਮਾਮ ਇਹਦੇ ਵਾਸਤੇ ਕੀ ਕੀ ਸ਼ਰਤਾਂ ਲਾਗੂ ਹੋਈਆਂ, ਕੀ ਕੀ ਪੰਜਾਬ ਸਰਕਾਰ ਨੇ ਹਦਾਇਤਾਂ ਦਿੱਤੀਆਂ ਨੇ। ਗੱਲ ਕਰਦੇ ਹਾਂ ਮੈਡਮ ਪੂਨਮ ਜੀ, ਆਰ ਟੀ ਏ ਬਠਿੰਡਾ ਨਾਲ।
ਦੇਖੋ, motor vehicle act ਦੇ ਸੈਕਸ਼ਨ ਇੱਕ ਸੌ ਨੜਿੰਨਵੇਂ ਏ ਦੇ ਤਹਿਤ ਜਿਹੜਾ ਹੈਗਾ, under age ਬੱਚੇ ਜਿਹੜੇ ਹੈਗੇ ਆ ਉਹ ਡਰਾਈਵਿੰਗ ਨਹੀਂ ਕਰ ਸਕਦੇ ਔਰ ਉਹਦੇ ਵਾਸਤੇ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਔਰ ਮਾਂ ਮਾਤਾ ਪਿਤਾ ਨੂੰ ਉਹਦੀ ਸਜ਼ਾ ਵੀ ਹੋ ਸਕਦੀ ਹੈਗੀ ਹੈ। ਸੋ ਇਹ motor vehicle act ਦੀ ਪ੍ਰੋਵੀਜ਼ਨ ਤਾਂ ਪਹਿਲਾਂ ਵੀ ਸੀਗੀ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ under age ਬੱਚੇ ਜਦੋਂ ਚਲਾਉਂਦੇ ਆ ਤਾਂ ਐਕਸੀਡੈਂਟਸ ਬਹੁਤ ਰਿਪੋਰਟਡ ਹੋਏ ਹੈਗੇ ਆ। ਸੋ ਅੱਜ ਲੋੜ ਹੈਗੀ ਹੈ ਕਿ ਇਹਨੂੰ ਅਸੀਂ ਸਖਤੀ ਦੇ ਨਾਲ ਲਾਗੂ ਕਰੀਏ ਪ੍ਰੋਵੀਜ਼ਨ ਨੂੰ। ਸੋ ਇਸੇ ਕਰਕੇ ਜ਼ਿਆਦਾ ਚੈਕਿੰਗ ਜਿਹੜੀ ਹੈਗੀ ਆ ਉਹ ਹੋ ਰਹੀ ਹੈ। ਪ੍ਰੈਸ ਮੀਡੀਆ ਦੇ ਰਾਹੀਂ ਵੀ ਅਸੀਂ ਸਾਰਿਆਂ ਨੂੰ, ਬੱਚੇ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਔਰ ਖਾਸ ਤੌਰ ਤੇ ਸਕੂਲਾਂ ਨੂੰ ਇਹੀ ਅਪੀਲ ਕਰਦੇ ਹਾਂ। ਮੈਂ ਤਾਂ ਟਿਊਸ਼ਨ ਟੀਚਰਸ ਨੂੰ ਵੀ ਕਹੂੰਗੀ ਕਿ ਜਿਹੜੇ ਬੱਚੇ under age ਡਰਾਈਵਿੰਗ ਕਰਦੇ ਆ ਉਹਨੂੰ ਰੋਕਿਆ ਜਾਵੇ।
ਇਲੈਕਟ੍ਰੋਨਿਕ ਬਾਈਕ ਜਿਹੜੇ ਬੱਚੇ ਚਲਾ ਰਹੇ ਆ, ਉਹਨਾਂ ਨੂੰ ਲੈਣ ਦੀ ਲੋੜ ਹੈਗੀ ਹੈ ਕਿ ਨਾਬਾਲਿਗ ਕਿੰਨੇ ਪਰਸੈਂਟ ਲੋੜ ਪੈਂਦੀ ਹੈ?
ਦੇਖੋ, ਬੱਚੇ ਜਿਹੜੇ ਹੈ ਨਾਟ ਲੈਸ ਦੈਨ ਸੋਲਾਂ ਇਅਰਸ ਹੋਣੇ ਚਾਹੀਦੇ ਆ, ਉਹ ਵਿਦਆਊਟ ਗੇਅਰ ਦਾ ਲਾਇਸੈਂਸ ਉਹਨਾਂ ਦਾ ਬਣਦਾ ਹੈਗਾ। ਲੇਕਿਨ ਜਿਹੜਾ ਉਹ ਲਾਇਸੈਂਸ ਬਣਦਾ ਹੈ ਉਹ ਉਹਦੀਆਂ ਦੋ ਸ਼ਰਤਾਂ ਹੁੰਦੀਆਂ ਨੇ ਕਿ ਜਿਹੜੇ ਲਾਈਟ ਮੋਟਰ ਵਹੀਕਲ ਹੁੰਦੇ ਆ ਉਹ ਉਹਦੀ ਜਿਹੜੀ ਪੰਜਾਹ ਸੀਸੀ ਤੋਂ ਇੰਜਨ ਦੀ ਕਪੈਸਿਟੀ ਜਿਹੜੀ ਹੈ ਜਾਂ ਮੋਟਰ ਕਪੈਸਿਟੀ ਜਿਹੜੀ ਹੈ ਸੱਤ ਸੌ ਪੰਜਾਹ ਵਾਟਸ ਤੋਂ ਘੱਟ ਹੁੰਦੀ ਹੈ, ਬਹੁਤ ਲਾਈਟ ਜਾਂ ਬਾਈਕ ਵਿਦਆਊਟ ਗੇਅਰ ਉਹ ਚਲਾ ਸਕਦੇ ਹੈਗੇ। ਲੇਕਿਨ ਉਹਦੇ ਵਾਸਤੇ ਵੀ ਉਹਨਾਂ ਨੂੰ ਲਾਇਸੈਂਸ ਬਣਾਉਣ ਦੀ ਲੋੜ ਪੈਂਦੀ ਹੈ and that is also with the consent of the guardian.
ਮਤਲਬ ਕੀ ਬਾਈਕ ਆਏ ਉਹ ਉਹਨਾਂ ਗਾਰੰਟੀ ਹੋ ਉਹਦੇ ਲਈ ਵੀ ਸੇਮ ਕਾਨੂੰਨ ਲਾਗੂ ਹੋਗਾ ਕਿ ਚਾਰ ਸਾਲ ਦੇ ਬੱਚੇ
ਮੈਂ ਸਿਰਫ ਤੁਹਾਨੂੰ ਪ੍ਰੋਵੀਜ਼ਨ ਇਹ ਦੱਸ ਰਹੀ ਹਾਂ ਕਿ ਜੇ ਉਹ ਵਿਦਆਊਟ ਗੇਅਰ ਹੈ, ਠੀਕ ਹੈ ਜੀ, ਜੇ ਉਹਦਾ ਇੰਜਨ ਪੰਜਾਹ ਸੀਸੀ ਤੋਂ ਘੱਟ ਦਾ ਹੈਗਾ ਜਾਂ ਸੱਤ ਸੌ ਪੰਜਾਹ ਵਾਟ ਤੋਂ ਮੋਟਰ ਕਪੈਸਿਟੀ ਜਿਹੜੀ ਹੈ ਉਹ ਘੱਟ ਦੀ ਹੈ, ਫਿਰ ਉਹ ਚਲਾ ਸਕਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚਿਆਂ ਦੇ ਮਾਪਿਆਂ ਨੂੰ? ਹਾਲੇ ਵੀ ਬਾਰ-ਬਾਰ traffic police ਸਕੂਲਾਂ ਵਿੱਚ ਜਾਗਰੂਕ ਕਰ ਰਹੇ ਨੇਗੇ, ਅਹ ਵੱਖਰੇ ਵੱਖਰੇ ਕੈਂਪ ਵੀ ਲਾਏ ਜਾ ਰਹੇ ਨੇ, ਫਿਰ ਵੀ ਬੱਚੇ ਜਿਹੜੇ ਕਿ ਟੂ ਵਹੀਕਲ ਬਗੈਰ ਲਾਇਸੈਂਸ ਤੋਂ ਚਲਾ ਰਹੇ।
ਦੇਖੋ, ਮੈਂ ਇਸ ਚੀਜ਼ ਸਮਝਦੀ ਹਾਂ, ਇੱਕ ਤਾਂ ਹੈਗੇ ਸੋਲਾਂ ਸਾਲ ਤੋਂ ਬੱਚੇ ਛੋਟੇ, ਉਹਨਾਂ ਨੂੰ ਤਾਂ ਬੱਚੇ ਛੋਟਾ ਬੱਚਾ ਛੋਟਾ ਹੀ ਹੁੰਦਾ ਹੈ ਔਰ ਉਹਨਾਂ ਨੂੰ ਅਸੀਂ ਜਿਹੜਾ ਐਡਾ ਹੈ ਬਾਈਕਸ ਦੇ ਕੇ ਭੇਜਦੇ ਹੈਗੇ ਆ, ਉਹ ਬਿਲਕੁਲ ਗਲਤ ਹੈ। ਮੈਂ ਇਹੀ ਅਪੀਲ ਕਰਾਂਗੀ ਕਿ ਸੋਲਾਂ ਸਾਲ ਤੋਂ ਥੱਲੇ ਜਿਹੜਾ ਬੱਚਾ ਹੈਗਾ, ਉਹ ਤਾਂ ਵਿਦਆਊਟ ਗੇਅਰ ਵੀ ਬਾਈਕ ਜਿਹੜੀ ਹੈ ਜਾਂ ਕਾਰ, ਮੋਟਰ ਕੁਛ ਨਾ ਲੈ ਕੇ ਜਾਵੇ। ਇਹ ਤੁਹਾਡੇ ਬੱਚੇ ਦੀ ਸੇਫਟੀ ਦੇ ਲਈ ਹੈ। ਟਿਊਸ਼ਨ ਬੱਚਿਆਂ ਨੇ ਜਾਣਾ ਹੈ ਜਿਨ੍ਹਾਂ ਨੇ, ਜਾਂ ਲਗਭਗ ਮੈਨੂੰ ਲੱਗਦਾ ਕਿ ਇੰਨੀ ਕੁ ਏਜ ਦੇ ਬੱਚੇ ਹੁੰਦੇ ਆ ਜਿਹੜੇ ਜ਼ਿਆਦਾ ਸਕੂਲ ਜਾਂ ਟਿਊਸ਼ਨਸ ਦੇ ਉੱਤੇ ਬਾਈਕ ਵਗੈਰਾ ਲੈ ਕੇ ਜਾਂਦੇ ਆ। ਬੱਚਿਆਂ ਦਾ ਸ਼ਾਇਦ ਲੋੜ ਵੀ ਇਹੀ ਹੁੰਦੀ ਹੈ ਜਦੋਂ ਉਹਨਾਂ ਨੇ ਸਕੂਲ ਜਾਣਾ ਹੈ ਜਾਂ ਟਿਊਸ਼ਨ 'ਤੇ ਜਾਣਾ ਹੈਗਾ। ਉਹ ਵਿਦਆਊਟ ਗੇਅਰ ਦੀ ਪ੍ਰੋਵੀਜ਼ਨ ਹੈ, ਬੱਚੇ ਆਪਣਾ ਪ੍ਰੋਪਰ ਡਰਾਈਵਿੰਗ ਸਿੱਖਣ, ਵਿਦਆਊਟ ਗੇਅਰ ਵੀ ਸਿੱਖ ਕੇ ਆਪਦਾ ਲਾਇਸੈਂਸ ਬਣਾਉਣ। ਲਾਇਸੈਂਸ ਬਣਾ ਕੇ ਉਹਨਾਂ ਨੂੰ ਅਵੇਅਰ ਅਸੀਂ ਇਸੇ ਕਰਕੇ ਕਰ ਰਹੇ ਹਾਂ ਵੀ ਜਦੋਂ ਸਿੱਖ ਵੀ ਲੈਣ ਤਾਂ ਵੀ ਉਹਨਾਂ ਨੂੰ ਨਿਯਮ ਕਾਨੂੰਨ ਬਾਰੇ ਪਤਾ ਹੋਵੇ ਕਿ ਰੋਡ 'ਤੇ ਅਸੀਂ ਕਿਵੇਂ ਜਾਣਾ ਹੈਗਾ, ਕੀ ਸੇਫਟੀ ਪ੍ਰੀਕਾਸ਼ਨਸ, ਕੀ ਮੈਜਰਸ ਅਸੀਂ ਲੈਣੇ ਹੈਗੇ ਆ। ਸੋ ਸਾਡਾ ਜਿਹੜਾ ਟੀਚਾ ਉਹ ਇਹ ਹੈ ਕਿ ਅਸੀਂ ਮੋ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਦੇ ਸੇਫਟੀ ਦੇ ਲਈ ਕੰਮ ਕਰ ਰਹੇ ਹਾਂ। ਸੋ ਇਹ ਨਹੀਂ ਕਿ ਅਸੀਂ ਕੋਈ ਰੋਕਣ ਦੇ ਲਈ ਕੰਮ ਕਰ ਰਹੇ ਹੈਗੇ ਹਾਂ। ਆਖਰ ਇਹ ਪ੍ਰੋਵੀਜ਼ਨ ਜਿਹੜੀ ਹੈਗੀ ਹੈ ਕਾਨੂੰਨ ਦੀ, ਇਹ ਬੱਚਿਆਂ ਦੀ ਸੇਫਟੀ ਦੇ ਲਈ ਹੈਗੀ ਹੈ।
ਸਖਤੀ ਨਾਲ ਲਾਗੂ ਕੀਤਾ ਜਾਵੇ।
ਬਿਲਕੁਲ, ਅਸੀਂ ਸਖਤੀ ਦੇ ਨਾਲ ਇਹਨੂੰ ਲਾਗੂ ਕਰ ਵੀ ਰਹੇ ਹੈਗੇ ਹਾਂ ਔਰ ਅਵੇਅਰਨੈਸ ਸੈਮੀਨਾਰਸ ਵੀ ਸਾਡੇ ਚੱਲ ਰਹੇ ਹੈਗੇ ਆ। ਵੱਖਰੇ ਵੱਖਰੇ ਸਕੂਲਾਂ ਦੇ ਵਿੱਚ ਸਾਡੀਆਂ ਟੀਮਸ ਜਾ ਕੇ ਬੱਚਿਆਂ ਨੂੰ ਅਵੇਅਰ ਕਰ ਰਹੇ ਹੈ ਔਰ ਮੀਡੀਆ ਦੇ ਮਾਧਿਅਮ ਦੇ ਰਾਹੀਂ ਵੀ ਅਸੀਂ ਜਿਹੜਾ ਹੈਗਾ ਉਹ ਅਵੇਅਰ ਕਰ ਰਹੇ ਹਾਂ। ਔਰ ਦੂਸਰੀ ਗੱਲ ਇੱਕ ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਅੱਜ ਕੱਲ੍ਹ ਰੁਝਾਨ ਜਿਹੜਾ ਸਾਈਕਲ ਚਲਾਉਣ ਦਾ ਤਾਂ ਬਿਲਕੁਲ ਹੀ ਘੱਟ ਗਿਆ ਹੈਗਾ। ਤੁਸੀਂ ਦੇਖਿਆ ਹੋਣਾ ਕਿ ਬੱਚੇ ਜਦੋਂ ਸਾਈਕਲ ਚਲਾ ਕੇ ਜਾਂਦੇ ਹੁੰਦੇ ਸੀ ਸਕੂਲਾਂ ਦੇ ਵਿੱਚ, ਤਾਂ ਨਾਲੇ ਤਾਂ ਬੱਚੇ ਬਿਲਕੁਲ ਫਿੱਟ ਰਹਿੰਦੇ ਹੁੰਦੇ ਸੀ, ਐਕਸਰਸਾਈਜ਼ ਪ੍ਰੋਪਰ ਉਹਨਾਂ ਦੀ ਹੁੰਦੀ ਹੁੰਦੀ ਸੀ, ਨਾਲੇ ਪੂਰੀ ਸੇਫਟੀ ਰਹਿੰਦੀ ਹੁੰਦੀ ਸੀਗੀ। ਸੋ ਜਿੱਥੇ ਅਸੀਂ ਅੱਜ ਪੈਦਲ ਵੀ ਚੱਲ ਕੇ ਜਾ ਸਕਦੇ ਹੈਗੇ ਹਾਂ, ਉੱਥੇ ਵੀ ਅਸੀਂ ਕਾਰ ਦਾ ਇਸਤੇਮਾਲ ਕਰ ਰਹੇ ਹਾਂ, ਉੱਥੇ ਵੀ ਅਸੀਂ ਮੋਟਰ ਬਾਈਕ ਦਾ ਇਸਤੇਮਾਲ ਕਰ ਰਹੇ ਹਾਂ। ਮੈਂ ਤਾਂ ਇਹ ਸਮਝੂੰਗੀ ਕਿ ਦੋਨੇ ਪਾਸੇ ਗੱਲਾਂ ਹੈ ਕਿ ਇੱਕ ਤਾਂ ਬੱਚਿਆਂ ਦੀ ਸੇਫਟੀ ਵੀ ਸਾਡੀ ਇਨਸ਼ੋਰ ਹੁੰਦੀ ਹੈਗੀ ਹੈ, ਦੂਸਰੀ ਗੱਲ ਜਿਹੜਾ ਹੈਗਾ ਬੱਚੇ ਸਾਈਕਲ ਵਗੈਰਾ ਚਲਾ ਕੇ ਜਾਂਦੇ ਆ ਤਾਂ ਨਾਲੇ ਉਹ ਥੋੜ੍ਹਾ ਫਿੱਟ ਵੀ ਰਹਿੰਦੇ ਹੈਗੇ ਆ ਅਤੇ ਜਿੱਥੇ ਕਿਤੇ ਉਹਨਾਂ ਨੂੰ ਲੋੜ ਵੀ ਹੈ, ਚਲੋ ਸਕੂਲ ਜਾਂ ਟਿਊਸ਼ਨ ਉਹਨਾਂ ਨੇ ਜਾਣਾ ਹੀ ਹੈ, ਜੇ ਉਹ ਸੋਲਾਂ ਸਾਲ ਤੋਂ ਵੱਧ ਦੀ ਉਮਰ ਦੇ ਆ ਅਤੇ ਆਪਦਾ ਵਿਦਆਊਟ ਗੇਅਰ ਦਾ ਲਾਇਸੈਂਸ ਬਣਵਾਉਣ ਅਤੇ ਉਹ ਬਿਲਕੁਲ ਵਿਦਆਊਟ ਗੇਅਰ ਜਿਹੜਾ ਕੋਈ ਛੋਟਾ ਵਹੀਕਲ ਹੈਗਾ ਉਹ ਚ ਲੈ ਕੇ ਜਾ ਸਕਦੇ।